ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅੱਛਾ, ਜਿਹੜਾ ਆਪਣਾ ਇਹ ਚੈਨਲ ਹੈ ਜੀ Tari Baba Vlog ਹੈ, ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਤੇ ਆਪਾਂ ਕੇਰਾਂ ਹੁਣ ਤੁਹਾਨੂੰ ਵਧੀਆ ਢੰਗ ਨਾਲ ਸ਼ਾਰਟ ਮੂਵੀਆਂ ਪਾਵਾਂਗੇ ਆਪਾਂ।
ਹਾਂਜੀ।
ਜੇ ਚੰਗਾ ਲੱਗਿਆ ਤਾਂ ਜ਼ਰੂਰ ਦੱਸਿਓ, ਸ਼ੇਅਰ ਕਰਿਓ। ਜੇ ਨਾ ਚੰਗਾ ਲੱਗਿਆ ਜਾਂ ਕੋਈ ਹੋਰ ਕਮੀ ਹੋਈ ਫਿਰ ਉਹ ਦੂਰ ਕਰਾਂਗੇ, ਜਾਂ ਤੁਹਾਨੂੰ ਪੋਡਕਾਸਟ ਹੀ ਚਾਹੀਦੀ ਹੋਈ ਤਾਂ ਉਹ ਦੇਖਾਂਗੇ, ਹਨਾ ਜੀ।
ਬਿਲਕੁਲ ਜੀ। ਹਾਂਜੀ, ਬਿਲਕੁਲ।
ਬਾਕੀ ਤੁਹਾਡੇ ਨਾਲ ਹੈ ਤੇ ਪਰ ਮੈਨੂੰ ਆਇਆ ਵੀ ਨਾਲੇ ਸਾਡਾ ਚਮਲਾਟਾ ਰਹਿ ਜੂ, ਨਾਲੇ ਤੁਸੀਂ ਖੁਸ਼ ਹੋ ਜਾਇਆ ਕਰੋਗੇ, ਹਨਾ, ਤੇ ਨਾਲੇ ਇਹਨਾਂ ਨਾਲ ਚੱਲ ਭੱਜ ਨੱਠ ਕੇ ਭੂਤ ਜੱਟ ਸ਼ਾਂਤ ਹੋ ਜਾਂਦਾ।
ਹੂੰ। ਹਾਂ। ਹਾਂ, ਬਿਲਕੁਲ। ਹਾਂ, ਬਿਲਕੁਲ।
ਤੇ ਬਾਕੀ ਅੱਗੇ ਜਿਵੇਂ ਤੁਸੀਂ ਕਹੋਗੇ। ਤੇ ਆਪਣੇ ਨਾ ਇੱਕ ਸਬਜ਼ੀ ਵਾਲਾ ਠੇਲਾ ਹੁੰਦਾ ਸੀ ਬਈ, ਰੇਹੜੀ, ਵੱਡੀ ਦੁਕਾਨ, ਬੰਦੇ ਰੱਖੇ ਹੁੰਦੇ ਸੀ ਉਹਦੇ।
ਹੂੰ। ਹੂੰ।
ਤੇ ਸਬਜ਼ੀ ਵਾਲੀ ਦੁਕਾਨ ਤੇ ਜਿਵੇਂ ਹੁਣ ਸਬਜ਼ੀ ਲੈਣ ਆਉਂਦਾ, ਸੇਠ ਤਾਂ ਪੈਸੇ ਕੱਢਦਾ, ਉਹ ਤੋਲਦੇ ਵਿਚਾਰੇ, ਹਨਾ।
ਹੂੰ।
ਇੱਕ ਜਨਾਨੀ ਆਈ, ਕਹਿੰਦੀ ਭਈਆ ਲਾਲ ਮਿਰਚ ਕਿਵੇਂ ਲਾਈ ਆ? ਕਹਿੰਦਾ ਮੈਂ ਤਾਂ ਲਾਈ ਹੀ ਨਹੀਂ ਭਾਈ, ਮੈਨੂੰ ਕੀ ਪਤਾ ਕਿਵੇਂ ਲੱਗਦੀ ਹੈ।
ਹੂੰ।
ਕਹਿੰਦੀ ਨਹੀਂ ਰੇਟ ਕਿੰਨਾ?
ਹੂੰ।
ਕਹਿੰਦਾ ਅੱਛਾ ਐਂ ਠੀਕ ਹੈ।
ਹੂੰ।
ਕਹਿੰਦਾ ਮੈਂ ਕਿਹਾ ਸਾਡੇ ਉਹਨਾਂ ਨੇ ਨਾ ਲਾ ਲਈ ਹੋਵੇ ਕਿਸੇ ਨੇ ਕੰਜਰ ਨੇ, ਹਨਾ, ਡਾਕਟਰ ਦੇ ਲੈ ਜਾਂਗੇ।
ਹੂੰ। ਹਾਂ।
ਤੇ ਉਹ ਕਹਿੰਦਾ ਵੀ ਇੰਨੇ ਰੁਪਈਏ ਕਿੱਲੋ ਆ। ਉਹ ਕਹਿੰਦੀ ਪਾ ਦਿਓ ਫਿਰ।
ਹੂੰ। ਹੂੰ।
ਉਹ ਕਹਿੰਦਾ ਹਰੀ ਮਿਰਚ ਪਾ ਕਿੱਲੋ।
ਹੂੰ।
ਉਹ ਕਹਿੰਦੀ ਮੈਂ ਲਾਲ ਕਿਹਾ। ਉਹ ਕਹਿੰਦਾ ਭਾਈ ਕੋਈ ਨਹੀਂ। ਉਹ ਕਹਿੰਦਾ ਪਾ ਵੀ ਹਰੀ ਮਿਰਚ ਕਿੱਲੋ ਪਾ ਦੇ।
ਹੂੰ।
ਕਹਿੰਦੀ ਬਾਈ ਤੇਰਾ ਦਿਮਾਗ ਖਰਾਬ ਆ, ਪੈਸੇ ਮੈਂ ਲਾਲ ਦੇ ਦਿੱਤੇ ਆ। ਉਹ ਕਹਿੰਦਾ ਬੀਬਾ ਚੁੱਪ ਕਰ ਜਾ, ਉਹਦਾ ਨਾਂ ਹਰੀ ਆ, ਮਿਰਚ ਕਿੱਲੋ ਹੀ ਪਾਊਗਾ।
ਆ ਠੀਕ ਆ।
ਮੈਂ ਉਹਨੂੰ ਹਰੀ, ਮੈਂ ਕਿਹਾ ਮਿਰਚ ਪਾ ਦੇ ਕਿੱਲੋ, ਪਾਊ ਲਾਲ ਹੀ, ਤੂੰ ਕਿਉਂ ਮੇਰੇ ਦਾਲੇ ਹੁੰਨੀ ਆ?
ਹਾਂ, ਤੈਨੂੰ ਲਾਲ ਹੀ। ਹਾਂ।
ਕਹਿੰਦੀ ਅੱਛਾ ਭਾਈ ਸੌਰੀ। ਕਹਿੰਦੀ ਮੈਂ ਕਿਹਾ ਗੇੜੇ ਨਾ ਕਹਿੰਦਾ ਨਾ ਹਰੀ ਮਿਰਚ ਪਾ ਦੇ ਕਿੱਲੋ।
ਹਾਂ,
ਉਹ ਕਹਿੰਦਾ ਮੈਂ ਹਰੀ ਨੂੰ ਬਾਜ ਦਿੰਦਾ ਹੈਂ, ਹਰੀ ਤੇਰੇ ਭਗਤਾਂ ਦੇ ਕਹਿੰਦੇ ਘੰਟ ਵੱਜਦੇ ਸੁਰਗ ਨੂੰ ਜਾਂਦੇ।
ਬਿਲਕੁਲ ਜੀ, ਹਾਂਜੀ। ਹਾਂ। ਹਾਂ। ਹਾਂ।
ਅੱਗੇ ਲੋਕ ਗਾਉਂਦੇ ਹੁੰਦੇ ਸੀ।
ਅੱਛਾ ਜੀ।
ਇਹ ਕੀ ਮਤਲਬ ਪਤਾ ਤੈਨੂੰ? ਹਰੀ ਤੇਰੇ ਭਗਤਾਂ ਦੇ ਘੰਟ ਵੱਜਦੇ ਸੁਰਗ ਨੂੰ ਜਾਂਦੇ।
ਨਹੀਂ ਜੀ। ਨਹੀਂ ਜੀ।
ਘੰਟ ਵੱਜਦਾ ਹੁੰਦਾ ਜਦੋਂ ਮੌਤ ਹੁੰਦੀ ਬੰਦੇ ਦੀ, ਉਦੋਂ ਕਹਿੰਦੇ ਨੇ ਘੰਟ ਬੋਲਣ ਲੱਗ ਗਿਆ, ਨਹੀਂ ਵੱਜਦਾ,
ਹਾਂ। ਹਾਂ।
ਤੇ ਕਿਉਂਕਿ ਜਾਨ ਨਿਕਲ ਜਾਂਦੀ ਹੈ, ਮਾੜੀ ਮੋਟੀ ਕੋਈ ਹੁੰਦੀ ਹੈ ਵਿੱਚ। ਇੱਕ ਨਾ ਪੁਲਿਸ ਵਾਲਾ ਸੀਗਾ,
ਹਾਂਜੀ।
ਵੱਡਾ ਅਫਸਰ ਸੀ, ਤੇ ਉਹਦਾ ਮੁੰਡਾ ਚੱਲਿਆ ਸੀਗਾ ਕਿਤੇ ਪੇਪਰ ਦੇਣ।
ਹਾਂ।
ਉਹਨੇ ਕਿਹਾ ਵੀ ਚੱਲ ਕਿਉਂ ਨਾ, ਜਦੋਂ ਇਹਨੇ ਦੱਸਿਆ ਵੀ ਮੈਂ ਐਸਐਸਪੀ ਦਾ ਪੁੱਤਰ ਹਾਂ, ਤੇ ਭੱਜੇ ਫਿਰਨਗੇ ਲੋਕ ਅੱਗੇ ਪਿੱਛੇ।
ਹਾਂ। ਹਾਂ, ਬਿਲਕੁਲ ਜੀ।
ਉਹ ਕਹਿੰਦਾ ਗੱਲ ਸੁਣ ਬੇਟਾ, ਪੇਪਰ ਦੇਣ ਤੋਂ ਪਹਿਲਾਂ ਦੱਸ ਦੀ ਇਹ ਫਲਾਨੇ ਐਸਐਸਪੀ ਦਾ ਪੁੱਤਰ ਹੈ, ਹਾਂ ਡਰਨਾ ਨਹੀਂ।
ਹਾਂ। ਹਾਂ। ਹਾਂ, ਰੋਅਬ ਪਊਗਾ।
ਉਹਦੀ ਮਾਂ ਆਈ ਭੱਜੀ, ਕਹਿੰਦੀ ਕਿਹੜੀਆਂ ਗੱਲਾਂ ਸਿਖਾਉਣ ਲੱਗਿਆ ਜਵਾਕ ਨੂੰ, ਹੈ ਰੋਬ ਨਾ ਪਾਸ ਕਰਾਉਣਾ ਇਹਨੂੰ, ਹੈ ਮੈਂ ਐਵੇਂ ਨਾ ਨਾਂ ਲਈ, ਤੂੰ ਨਹੀਂ ਮੰਨਣਾ ਮੈਂ ਐਸਪੀ ਐਸਪੀ ਦਾ ਮੁੰਡਾ, ਚੰਗਾ ਜਮਾ ਨਹੀਂ।
ਹਾਂ। ਹਾਂ। ਹਾਂ।
ਉਹਨਾਂ ਨੇ ਪਛਾਣ ਲਿਆ।
ਅੱਛਾ ਜੀ।
ਉਹ ਕਹਿੰਦੇ ਯਾਰ ਤੂੰ ਛੋਰਾ ਐਸਐਸਪੀ ਦਾ ਮੁੰਡਾ ਨਹੀਂ?
ਹਾਂ।
ਕਹਿੰਦਾ ਹੈ ਪਰ ਮੰਮੀ ਨਹੀਂ ਮੰਨਦੀ ਯਾਰ। ਕਹਿੰਦਾ ਉਹ ਕਹਿੰਦੀ ਨਹੀਂ, ਜਮਾ ਡਾਂਡੀ ਲਾਦੀ ਉਹਦੀ, ਗੱਲ ਹੋਰ ਦੀ ਬਣ ਗਈ ਹੋਰ।
ਹਾਂ। ਡੈਡੀ ਤਾਂ ਕਹਿੰਦਾ ਵੀ ਐਸ ਦਾ ਮੁੰਡਾ ਤੂੰ ਮੇਰਾ।
ਉਹ ਡੈਡੀ ਨੇ ਤਾਂ ਕਿਹਾ ਵੀ ਤੂੰ ਐਸ ਐਸ ਪੀ ਦਾ ਮੁੰਡਾ ਹੀ ਆ, ਪਰ ਮੰਮੀ ਨਹੀਂ ਮੰਨਦੀ, ਕਹਿੰਦੀ ਨਹੀਂ, ਕਹਿੰਦੀ ਖੁਸ਼ੀ ਨੂੰ ਮੰਨੀ, ਤੂੰ ਨਹੀਂ ਪੁੱਤ ਇਹਦਾ ਹੈਗਾ।
ਹਾਂ।
ਤੇ ਉਹ ਸਹੁਰੇ ਦੇ ਨੇ ਕਲੰਕ ਹੀ ਲਵਾ ਦਾ ਜਵਾਕ ਜੇ ਨੇ ਹੈਂ।
ਹਾਂ ਹਾਂ
ਉਹ ਜਿਵੇਂ ਉਹ ਕਹਿੰਦਾ ਨਾ ਕਿਸੇ ਦੇ ਕੋਈ ਸਿੱਧਾ ਸੀਗਾ ਤੇ ਉਹਨੂੰ ਭੇਜਤਾ ਵੀ ਜਾ ਉਹਦੀ ਭਰਜਾਈ ਨੂੰ ਲਿਆ, ਵੀ ਤੂੰ ਜਾਵੜਾ ਲੈਣ ਸੀ ਬਾਹਲਾ ਦੇਸੀ, ਤੇ ਉਹਨੂੰ ਸਮਝਾ ਕੇ ਭੇਜਤਾ ਕਿ ਬਸ ਹਾਂਜੀ ਤੇ ਨਾ ਜੀ, ਦੂਜੀ ਗੱਲ ਨਹੀਂ ਕਰਨੀ।
ਹਾਂ ਹਾਂ। ਅੱਛਾ ਜੀ।
ਉਦੋਂ ਵਾਅਦਿਆਂ ਦੇ ਪੱਕੇ ਹੁੰਦੇ ਸੀ ਲੋਕ।
ਹਾਂ।
ਤੇ ਉਹ ਕਹਿੰਦੇ ਹਾਂ ਭਾਈ ਪਿੰਡੋਂ ਆਇਆ?
ਹੂੰ ਹੂੰ
ਕਹਿੰਦਾ ਹਾਂਜੀ। ਹੋਰ ਸਾਰੇ ਠੀਕ ਠਾਕ ਆ? ਕਹਿੰਦਾ ਨਾ ਜੀ।
ਹੂੰ
ਉਹ ਕਹਿੰਦੇ ਵੀ ਕਿਵੇਂ, ਕੋਈ ਜ਼ਿਆਦੇ ਢਿੱਲਾ? ਕਹਿੰਦਾ ਹਾਂਜੀ।
ਹੂੰ।
ਤੇ ਕਹਿੰਦਾ ਊਂ ਬਚ ਗਏ ਕੋਈ? ਕਹਿੰਦਾ ਨਾ ਜੀ।
ਨਾ ਜੀ।
ਕਹਿੰਦਾ ਵੀ ਮਰ ਗਿਆ ਕੋਈ? ਕਹਿੰਦਾ ਹਾਂਜੀ।
ਹੂੰ।
ਕਹਿੰਦੇ ਤੇਰਾ ਬਾਪੂ? ਕਹਿੰਦਾ ਨਾ ਜੀ।
ਨਾ ਜੀ।
ਕਹਿੰਦੇ ਸਾਡਾ ਪ੍ਰਾਹੁਣਾ? ਕਹਿੰਦਾ ਹਾਂਜੀ।
ਨਾ ਜੀ।
ਬਾਬਾ ਚੱਕਦੀਆਂ ਚੀਕਾਂ, ਬੱਖਲ ਇਕੱਠੇ ਕਰ ਲਏ, ਮਾਰ ਮਾਰ ਰੋ ਕੇ ਥਾਪੀਆਂ ਹੈਂ।
ਹਾਂ।
ਉਹੀ ਗੱਲ ਜਦੋਂ ਕਹਿੰਦੇ ਚੱਲੀਏ ਪਿੰਡ ਨੂੰ, ਫਿਰ ਕਹਿੰਦਾ ਹਾਂਜੀ।
ਹਾਂਜੀ।
ਤੇ ਉਹ ਕਹਿੰਦੇ ਪੁੱਤ ਤੂੰ ਟਰਾਲੀ ਤੇ ਬੈਠੇਗਾ ਕਿ ਟਰੈਕਟਰ ਤੇ ਬਹਿਣਾ? ਕਹਿੰਦਾ ਨਾ ਜੀ।
ਨਾ ਜੀ। ਹਾਂ।
ਉਹ ਕਹਿੰਦੇ ਵੀ ਹੁਣ ਫਿਰ ਇਹਦਾ ਮਤਲਬ ਤੂੰ ਸਾਡੇ ਘਰੇ ਰਹੇਗਾ, ਰਾਖੀ ਰੱਖੇਗਾ, ਵੀ ਜਾਣਾ ਹੀ ਨਹੀਂ? ਕਹਿੰਦਾ ਹਾਂਜੀ।
ਹਾਂਜੀ।
ਤੇ ਉਹ ਕਹਿੰਦਾ ਪਿੰਡ ਨਹੀਂ ਜਾਂਦਾ ਤੂੰ? ਕਹਿੰਦਾ ਨਾ ਜੀ।
ਨਾ।
ਉਹ ਕਹਿੰਦੇ ਇਹਦਾ ਭੈਣ ਦੀ ਸੂਈ ਇੱਥੇ ਅਟਕੀ ਹੈ, ਹੈਂ, ਚੀਜ਼ ਦੀ ਤਾਂ ਗੱਲ ਹੀ ਨਹੀਂ ਬੋਲਦਾ ਇਹ, ਇਹਦਾ ਗੱਲ ਹੋਰ ਹੈ।
ਹਾਂ, ਫੋਨ ਲਾ ਕੇ ਪੁੱਛੋ। ਹਾਂ, ਹੋਰ ਆ।
ਉਹਨਾਂ ਨੇ ਫੇਰ ਪੁੱਛਿਆ, ਜਦੋਂ ਉਹਨੇ ਹਾਂਜੀ ਕਿਹਾ, ਫੇਰ ਉਹਨੇ ਨਾ ਜੀ ਕਿਹਾ, ਜਦੋਂ ਉਹਨੇ ਨਾ ਜੀ ਕਿਹਾ, ਫੇਰ ਉਹਨੇ ਹਾਂਜੀ ਕਿਹਾ।
ਹਾਂ, ਹਾਂ,
ਉਹ ਕਹਿੰਦਾ ਹਾਂ ਵੀ ਹੁਣ ਦੱਸ ਮੈਨੂੰ, ਕੋਈ ਤੁਹਾਡੇ ਘਰੇ ਮਰਿਆ? ਕਹਿੰਦਾ ਨਾ ਜੀ।
ਨਾ ਜੀ।
ਉਹ ਕਹਿੰਦਾ ਲੈ,
ਹਾਂ।
ਉਹ ਕਹਿੰਦਾ ਬਿਮਾਰ ਹੋਊ ਮਾੜਾ ਮੋਟਾ ਕੋਈ? ਕਹਿੰਦਾ ਹਾਂਜੀ।
ਹਾਂਜੀ।
ਉਹ ਕਹਿੰਦਾ ਭਰਾਵਾ ਤਾਂ ਗੱਲ ਉਲਟ ਹੋਈ ਪਈ ਹੈ ਯਾਰ।
ਹਾਂ।
ਫੇਰ ਇੱਕ ਜਣਾ ਨਾਲ ਲੈ ਕੇ ਆਇਆ, ਉਹ ਕਹਿੰਦੇ ਅਸੀਂ ਕਹਿ ਕੇ ਤੁਰਿਆ ਸੀ ਵੀ ਹਾਂਜੀ ਨਾ ਜੀ ਬੋਲਣਾ, ਬਸ ਬਾਹਲਾ ਨਾ ਬੋਲੀ।
ਹਾਂਜੀ ਹਾਂ,
ਇਹ ਸਾਲਾ ਦੋਨਾਂ ਗੱਲਾਂ ਦੀ ਪੱਕਾ ਹੋ ਗਿਆ ਵੀ ਆਪਾਂ ਤੀਜੀ ਕਹਿਣੀ ਨਹੀਂ ਹੈਂ।
ਪੱਕਾ ਹੋ ਗਿਆ ਪਹਿਲਾਂ। ਹਾਂਜੀ ਕਹਿ। ਹਾਂ।
ਉਹਦੇ ਕਹਿਣ ਨੂੰ ਹੁਣ ਆਪਾਂ ਵੀ ਬਸ ਜਿੰਨਾ ਸਿਖਾਇਆ ਕਰਨਗੇ ਓਨਾ ਬੋਲ ਕੇ ਹਾਂਜੀ ਨਾ ਜੀ ਹਾਂਜੀ ਨਾ ਜੀ।
ਨਾ।
ਉਧਰ ਖੱਡੇ ਬਹੁਤ ਆ, ਹਾਂਜੀ ਨਾ ਜੀ ਹੁੰਦੀ ਨਹੀਂ, ਟਰੱਕਾਂ ਵਾਲਿਆਂ ਦੀ ਨਹੀਂ ਤਾਂ ਐਂ ਲੰਘ ਜਾਂਦੇ ਆ।
ਹਾਂ। ਅੱਛਾ ਜੀ।
ਹਾਂ, ਤੇ ਬਾਕੀ ਭਾਈ ਮੈਂ ਇੱਕ ਬੇਨਤੀ ਕਰਨੀ ਸੀ ਵੀ ਸਾਡੀਆਂ ਕਿਸਾਨ ਜਥੇਬੰਦੀਆਂ, ਚਲੋ ਬਾਪੂ ਡੱਲੇਵਾਲ ਜੀ ਆ, ਅਸੀਂ ਨਾਲ ਆ ਉਹਨਾਂ ਦੇ, ਤੇ ਜਿਹੜੇ ਭਰਾ ਲੌਂਡਾ ਪਸਤੀ ਦੀ ਟੈਂਪੂਆਂ ਦੀਆਂ ਇੰਟਰਵਿਊਆਂ ਕਰਦੇ ਆ, ਮਿਹਨਤ ਵਾਲੀ ਗੱਲ ਆ ਯਾਰ, ਇਹਨਾਂ ਦੀ ਕਿਹੜੀ ਦੇਸ਼ ਨੂੰ ਦੇਣ ਆ ਯਾਰ ਜਿਹੜੇ ਆਪਾਂ ਇੰਟਰਵਿਊਆਂ ਕਰੀ ਜਾਂਦੇ ਆ ਨਾ।
ਹਾਂਜੀ। ਹੂੰ
ਜਰਾ ਹਾਸਾ ਠੱਠਾ ਕਰ ਲਓ ਯਾਰ, ਕੋਈ ਸੇਧ ਦੇਣ ਵਾਲੀਆਂ ਗੱਲਾਂ ਵੀ ਕਰੋ ਪੰਜਾਬ ਨੂੰ, ਇਹ ਬਚਾਉਣਾ ਆਪਾਂ ਹਨਾ।
ਹੂੰ
ਉੱਤੋਂ ਤਾਂ ਅਸੀਂ ਕਹਿ ਦਿੰਦੇ ਅਸੀਂ ਖਾਲਿਸਤਾਨ ਬਣਾ ਲਾਂਗੇ, ਬਚਦਾ ਤਾਂ ਪੰਜਾਬ ਨਹੀਂ ਦੀਂਦਾ ਯਾਰ।
ਹੂੰ
ਜੇ ਇਹੀ ਜੰਮ ਪਏ ਤਾਂ ਲਈ ਖੜੇ ਖਾਲਿਸਤਾਨ ਹੈਂ।
ਹੂੰ।
ਕੋਈ ਆਏਂ ਲੰਘ ਗਿਆ, ਕੋਈ ਆਏਂ ਲੰਘ ਗਿਆ, ਸੂਰਮਿਆਂ ਦੀ ਧਰਤੀ ਆ, ਲੌਂਡੇ ਪੈਦਾ ਹੋਈ ਜਾਂਦੇ ਯਾਰ।
ਸਹੀ ਗੱਲ।
ਤੇ ਉਹ ਡੀ ਐਨ ਏ ਦਾ ਕਮਾਲ ਹੈ ਇਹ ਸਾਰਾ।
ਹੂੰ ਹੂੰ।
ਬਾਬਾ ਖਨੀ ਕਿਹੜਾ ਕੰਬੀਨੇਸ਼ਨ ਮਿਲਾ ਕੇ ਟੀਕਾ ਲਾਇਆ ਉਹਨਾਂ ਨੇ, ਆਹ ਪੈਦਾ ਹੁੰਦੇ ਵਿੱਚੋਂ ਜਮੂਰੇ।
ਹੂੰ। ਸਹੀ ਗੱਲ ਆ ਜੀ।
ਹਾਂ, ਦਸਵੀਂ ਤੋਂ ਬਾਅਦ ਚਾਲ ਢਾਲ ਬਦਲ ਜਾਂਦੀ ਇਹਨਾਂ ਦੀ, ਸਾਲੇ ਜਦੋਂ ਤੇਰ੍ਹਵੀਂ ਚੌਦ੍ਹਵੀਂ ਤਾਂ ਪੂਰੇ ਕੁੜੀਆਂ ਬਣ ਜਾਂਦੇ ਆ।
ਹੂੰ। ਸਹੀ ਗੱਲ ਆ ਜੀ।
ਅੱਜ ਇੱਕ ਆਪਣੇ ਜਿਹੜੇ ਇੰਟਰਵਿਊ ਲੈ ਗਏ ਪੱਤਰਕਾਰ ਕੋਈ ਮਨਿੰਦਰ ਤੋਂ ਬਾਅਦ ਚ ਆਇਆ ਸੀਗਾ ਜੈਤੋ ਵਾਲਾ, ਉਹ ਐਂ ਬੈਠਾ, ਤੁਹਾਨੂੰ ਅੱਜ ਇੱਕ ਸ਼ਖਸੀਅਤ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਸ਼ਖਸੀਅਤ ਲਾਉਂਦਾ।
ਹੂੰ। ਹੂੰ।
ਲਓ ਜੀ, ਮੈਂ ਕਿਹਾ ਕਿੱਡਾ ਦੇਸ਼ ਭਗਤ ਕਰਤਾ ਸਾਹਮਣੇ।
ਹਾਂ, ਸ਼ਖਸੀਅਤ ਵੇਖ ਲਓ।
ਯਾਰ ਨਾ ਨਾ ਯਾਰ, ਜਿੰਨਾ ਆਪਾਂ ਰੋਕਦੇ ਆ ਉਹਨਾਂ ਵੱਧ ਜਾਂਦੇ ਉਧਰ ਨੂੰ, ਪਤਾ ਨਹੀਂ ਕਾਹ ਤੋਂ ਯਾਰ।
ਸ਼ਰਮ ਹੀ ਨਹੀਂ ਕਰਦੇ ਬਾਬਾ ਹਨਾ। ਹਾਂ।
ਯਾਰ ਜੇ ਘਰ ਆ ਸ਼ੈ ਕੋਈ ਆਪਣੇ ਘਰੇ ਜੰਮ ਵੀ, ਫੇਰ ਫੇਰ ਕਰਾਂਗੇ ਇੰਟਰਵਿਊ, ਫੇਰ ਦੱਸਾਂਗੇ ਲੋਕਾਂ ਨੂੰ, ਹਾਂਜੀ ਸਾਡੇ ਘਰੇ ਸੈਲੀਬ੍ਰਿਟੀ ਜੰਮਿਆ ਹੈ ਪਤਾ ਟੈਂਪੂ, ਆਓ ਪੁੱਤਰ ਜੀ।
ਫੇਰ। ਹਾਂ। ਹੂੰ। ਹੂੰ।
ਹਾਂ ਹਾਂ ਪਾਪਾ, ਫੇਰ ਤੁਸੀਂ ਕਹਿਣਾ ਵੀ ਇਹਨੂੰ ਦਵਾਈ ਦਵਾਈਏ।
ਹੂੰ। ਹੂੰ।
ਇਸ ਕਰਕੇ ਸਾਰੇ ਲੌਂਡਿਆਂ ਨੂੰ ਦਵਾਈ ਦਵਾਈ ਜਾਵੇ, ਨਹੀਂ ਤਾਂ ਇਹਨਾਂ ਦੇ ਸਪਰੇਅ ਕਰਕੇ ਮਾਰਿਆ ਜਾਵੇ।
ਮਾਰਿਆ ਜਾਵੇ।
ਹੈਂ, ਕਿਸੇ ਹਿਸਾਬ ਚ ਲਿਆ ਤੇ ਨਹੀਂ ਪੰਜਾਬ ਨੂੰ ਬਚਾਇਆ ਜਾਵੇ ਇਹਨਾਂ ਦੇ ਹੱਥੋਂ ਭਾਈ, ਤੇ ਨਹੀਂ ਉਹ ਦੂਰ ਨਹੀਂ ਦੇਣ, ਮੁੰਡਾ ਮੁੰਡੇ ਨਾਲ ਵਿਆਹ ਕਰਾਊਗਾ ਇੱਥੇ, ਕੁੜੀਆਂ ਦੀ ਲੋੜ ਨਹੀਂ ਪੈਣੀ, ਕਦਰ ਘੱਟ ਜੂ ਬੱਚਿਆਂ ਦੀ।
ਸਹੀ ਗੱਲ ਹੈ ਜੀ। ਹੂੰ। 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 ਸਹੀ ਗੱਲ ਹੈ ਜੀ। ਹੂੰ।
ਠੀਕ ਹੈ ਨਾ? ਮੇਰੀ ਹੱਥ ਜੋੜ ਕੇ ਬੇਨਤੀ ਹੈ ਤੇ ਵੀ ਕਿਸਾਨ ਜਥੇਬੰਦੀਆਂ ਸਾਡੀ ਟਰੱਕ ਡਰਾਈਵਰ ਦੀ ਗੱਲ ਜ਼ਰੂਰ ਰੱਖਿਆ ਕਰਨ ਯਾਰ।
ਹੂੰ। ਹਾਂ।
ਜੇ ਉਹ ਮੰਨਦੇ ਤਾਂ ਤੁਹਾਡੀ ਵੀ ਨਹੀਂ, ਚਲੋ ਬਿੱਲਾਂ ਵਾਲੀ ਸਾਡੀ ਤਾਂ ਮੰਨਣੀ ਕੀ ਹੈ ਤੁਹਾਡੇ ਕੋਲੋਂ, ਪਰ ਫੇਰ ਵੀ ਚੱਲ ਸਾਡੇ ਮਨ ਨੂੰ ਧਰਵਾਸਾ ਤਾਂ ਹੋ ਜੂ ਵੀ ਸਾਡੀ ਵੀ ਗੱਲ ਕਰੀਏ।
ਹਾਂ, ਉਹ ਮੰਗਦੇ। ਹਾਂ, ਬਿਲਕੁਲ।
ਉਹਨਾਂ ਨੂੰ ਕਿਹੜਾ ਕਰਨਾ, ਉਹਨਾਂ ਨੇ ਤਾਂ ਸੁਣਨਾ ਹੀ ਹੈ।
ਹਾਂ।
ਸਾਡੀ ਆਵਾਜ਼ ਕੱਢੋਗੇ ਸਾਨੂੰ ਹੋਰ ਪਿਆਰ ਆਉਂਦਾ।
ਹਾਂ।
ਜਾਂ ਖੜੇ ਨਹੀਂ ਦੱਸ ਦਿਓ ਤੁਹਾਡੇ ਨਾਲ ਕਿੱਥੇ ਨਹੀਂ ਖੜੇ, ਜਾਂ ਟਰੱਕ ਲੈ ਕੇ ਨਹੀਂ ਗਏ ਅਸੀਂ, ਤੇਲ ਲਾਂਦੇ ਲੈ ਕੇ ਗਏ ਆ ਕੱਲਿਆਂ ਤੇ, ਪਰ ਸਾਡੇ ਕੋਲ ਤੇਲ ਪਾਉਣ ਨੂੰ ਪੈਸੇ ਹੈ ਨਹੀਂ ਸੀ, ਮਜਬੂਰੀ ਸੀ ਸਾਡੀ ਲੋਕਾਂ ਦੀ, ਕਿਉਂਕਿ ਸਾਡੀਆਂ ਕਿਸ਼ਤਾਂ ਟੁੱਟੀਆਂ, ਬੁਰੇ ਹਾਲ ਹੈ, ਬੀਮੇ ਕਾਗਜ਼ ਆ ਜਾਂਦੇ, ਟਾਇਰ ਆ ਜਾਂਦੇ, ਉਹ ਤਾਂ ਜਮਾਂ ਹੀ ਮਰ ਜਾਂਦੇ ਸੀ।
ਹਾਂ। ਬਿਲਕੁਲ ਜੀ। ਹਾਂ। ਹਾਂ।
ਸੌ ਘਰ ਮੰਗ ਕੇ ਗੱਡੀ ਤੋਰਦੇ ਆ।
ਹਾਂ, ਸਹੀ ਗੱਲ ਹੈ ਬਿਲਕੁਲ ਜੀ।
ਠੀਕ ਹੈ ਨਾ? ਤੇ ਯਾਰ ਬਾਕੀ ਅੱਗੇ ਤਾਂ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇੰਨਾ ਕੁ ਸੈਂਟਰ 'ਚ ਪਹੁੰਚਾ ਦਿਓ ਗੱਲ ਵੀ ਉਹ ਜਿਵੇਂ ਹੁਣ ਲਾਟੂ ਜਾਂ ਮਗਰ ਫਿਰਦਾ ਉਹਦੇ ਐਮ ਸਾਏ ਬਣਾਇਆ,
ਹੂੰ। ਹਾਂ। ਹੂੰ। ਹਾਂਜੀ।
ਉਹ ਮੈਂ ਕਿਹਾ ਮੈਂ ਕਿਹਾ ਭੈਣ ਦੇ ਲਪੇੜਾ ਮਾਰੋ, ਪਹਿਲਾਂ ਮੂੰਹ ਖੋਲੋ ਇਹਦਾ, ਕਿਵੇਂ ਮੀਚਿਆ।
ਹੂੰ।
ਉਹ ਕਹਿੰਦਾ ਕਿ ਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੱਤ ਸਾਲ ਦੀ ਕੈਦ ਆ, ਬਾਰਾਂ ਲੱਖ ਜੁਰਮਾਨਾ ਡਰਾਈਵਰ ਨੂੰ।
ਸਹੀ ਗੱਲ ਹੈ। ਹੂੰ। ਹਾਂ।
ਉਹਨੂੰ ਪੁੱਛਣ ਵਾਲਾ ਵੀ ਘੂਸੇ ਘਟਿਆ, ਸਾਡੇ ਕੋਲੇ ਬਾਰਾਂ ਲੱਖ ਹੋਵੇ ਅਸੀਂ ਰੋਡ ਤੇ ਟਰਾਲੇ ਚਲਾਵਾਂਗੇ, ਅਸੀਂ ਵੀ ਕੋਈ ਦੁਕਾਨ ਕਰ ਲਾਂਗੇ, ਦੋ ਤਿੰਨ ਲੱਖ ਲਾ ਕੇ ਬਾਕੀ ਪੈਸੇ ਕੋਲੇ ਰੱਖਾਂਗੇ, ਜਵਾਕਾਂ ਨੂੰ ਰੋਟੀ ਵਧੀਆ ਖਵਾਵਾਂਗੇ।
ਹਾਂ। ਟਰਾਲੇ ਚਲਾਵਾਂਗੇ, ਸਹੀ ਗੱਲ ਹੈ। ਹਾਂ। ਹਾਂ। ਹਾਂ।
ਸਾਡੇ ਕੋਲੇ ਤਾਂ ਲੱਖ ਰੁਪਈਆ ਲਾਉਣ ਦੀ ਆਪਦੀ ਖਾਤਰ ਔਕਾਤ ਹੈ ਹੀ ਨਹੀਂ, ਆਪ ਦਾ ਬਜਟ ਇੰਨਾ ਡਾਊਨ ਆ ਸਾਡਾ, ਤਾਂ ਕਰਕੇ ਅਸੀਂ ਫਾਹੇ ਲੈਨੇ ਸੜਕਾਂ ਤੇ ਜਾਂਦੇ ਹਾਂ ਬਈ।
ਹਾਂ। ਸਹੀ ਗੱਲ ਆ ਜੀ। ਹੂੰ।
ਠੀਕ ਹੈ ਨਾ?
ਬਿਲਕੁਲ ਜੀ, ਮੌਤ ਦੇ ਮੂੰਹ 'ਚ।
ਤੇ ਇਹ ਹੁਣ ਸਾਰਾ ਕੁਝ ਭਾਲਦਾ ਹੀ ਪੰਜਾਬ ਚੋਂ ਆ,
ਹੂੰ।
ਸੋ ਇਸ ਕਰਕੇ ਤੁਸੀਂ ਗੱਲ ਰੱਖਿਆ ਕਰੋ। ਸੋ ਕਿਰਪਾ ਕਰਕੇ ਹੁਣ ਤੁਹਾਡੀਆਂ ਗੱਲਾਂ ਰੱਖਦਿਆਂ ਨੂੰ ਮੇਰੇ ਹਿਸਾਬ ਨਾਲ ਆਪਾਂ ਨੂੰ ਹੋ ਹੀ ਗਏ ਹੋਣਗੇ ਛੇ ਸੱਤ ਸਾਲ।
ਹੂੰ। ਹੂੰ।
ਉਹਨਾਂ ਨੇ ਕਿਹੜਾ ਸੁਣੀ ਆ ਸਾਲਿਆਂ ਨੇ, ਸੁਣਨੀ ਤਾਂ ਆਪਣੇ ਵਾਲੀ ਵੀ ਨਹੀਂ, ਪਰ ਤੁਹਾਡੇ ਮੂੰਹ ਦਾ ਹੀ ਸੁਣ ਲਾਂਗੇ ਵੀ ਸਾਡੀ ਗੱਲ ਹੋਈ ਆ।
ਹਾਂ। ਹਾਂ, ਸਹੀ ਗੱਲ ਹੈ ਜੀ।
ਮਨ ਨੂੰ ਧਰਵਾਸਾ ਆਊਗਾ। ਗੁਜਰਾਤ ਦੇ ਵਿੱਚ ਬੀਜੇਪੀ ਨੇ ਨੇਤਾ ਨੇ ਸਾਰੇ ਚੌਂਕੀਆਂ ਵਾਲੇ ਘੇਰ ਲਏ ਬਾਈ, ਜਿੰਨੇ ਡੋਡੇ ਫੜਦੇ ਟਰੱਕਾਂ ਵਾਲਿਆਂ ਤੋਂ।
ਹੂੰ। ਹੂੰ। ਅੱਛਾ ਜੀ।
ਕਹਿੰਦਾ ਪੁੱਠੇ ਟੰਗੂ ਜੇ ਟਰੱਕ ਵਾਲੇ ਦੇ ਡੋਡਿਆਂ ਨੂੰ ਹੱਥ ਪੈ ਗਿਆ ਇਸ ਤੋਂ ਬਾਅਦ।
ਹੂੰ। ਅੱਛਾ ਜੀ।
ਨੰਬਰ ਇਸ਼ੂ ਕਰਦਾ ਆਪ ਦਾ ਟਰੱਕਾਂ ਵਾਲਿਆਂ ਨੂੰ, ਕਹਿੰਦਾ ਫੋਨ ਲਾਓ ਵੇਚ, ਨਾਲ ਦੀ ਨਾਲ ਸਾਡਾ ਬੰਦਾ ਆਊਗਾ, ਤੁਹਾਡੇ ਸਾਹਮਣੇ ਕੁੱਟਾਂਗੇ ਇਹਨਾਂ ਨੂੰ।
ਹੂੰ। ਲੈ। ਹਾਂ। ਹਾਂ ਹਾਂ।
ਜੇ ਕੋਈ ਪ੍ਰਾਈਵੇਟ ਬੰਦਾ ਪਾਇਆ ਗਿਆ ਤਾਂ ਵੀ ਸਾਰਿਆਂ ਨੂੰ ਡਿਸਮਿਸ ਕਰਾਂਗੇ।
ਲੈ, ਇੱਥੋਂ ਤੱਕ ਬਾਬਾ ਜੀ ਹੈ ਖੁੱਲ ਹੋ ਗਈ ਡਰਾਈਵਰਾਂ ਦੀ।
ਹਾਂ, ਉਹ ਕਹਿੰਦਾ ਦਾਰੂ ਫੜੋ, ਦਾਰੂ ਵਾਸਤੇ ਲਾਏ ਤੁਸੀਂ ਅੱਧਾ ਕਿਲੋ ਡੋਡੇ ਆ, ਕਿਲੋ ਡੋਡੇ ਆ, ਹੋਰ ਉਹਨਾਂ ਕੋਲੇ ਕੀ ਆ ਯਾਰ?
ਬਿਲਕੁਲ ਜੀ।
ਕਹਿੰਦਾ ਖਾਂਦੇ ਆ ਜਦੋਂ ਖਾਈ ਜਾਣ ਦੇ।
ਹਾਂ ਹਾਂ, ਜਦੋਂ ਕੰਮ ਹੋ ਜਾਏ ਜੀ।
ਹਾਂ, ਤੇ
ਹੈਂ, ਤਿੰਨ ਤਿੰਨ ਦਿਨ ਲਗਾਤਾਰ, ਪੰਜ ਪੰਜ ਦਿਨ, ਹਫ਼ਤਾ ਤਾਂ ਜਾਗਣਾ ਜੀ।
ਫੇਰ ਹਾਂ ਯਾਰ ਬਹੁਤ ਔਖਾ। ਇੱਥੇ ਕਿਹੜਾ ਲਾਗ ਬੁੱਕਾਂ ਭਰਦੇ ਆ ਆਪਾਂ ਵੀ ਇੰਨੇ ਵਜੇ ਆਪਾਂ ਏਸੀ ਸੌਣਾ, ਤਪਾੜ ਪੈਂਦਾ ਹੁੰਦਾ, ਪੈਣਾ ਤਾਂ ਗੱਡੀ 'ਚ ਹੀ ਆ।
ਬਹੁਤ ਸਹੀ ਗੱਲ ਹੈ। ਹਾਂ।
ਅਸੀਂ ਕਿਹੜੀ ਨੀਂਦ ਪੂਰੀ ਹੋ ਜੂ, ਬੇਆਰਾਮੀ 'ਚ ਰਹਿੰਦੇ ਆ ਯਾਰ, ਠੀਕ ਆ ਨਾ?
ਹਾਂ, ਬਿਲਕੁਲ ਜੀ।
ਇਸ ਕਰਕੇ ਮੈਨੂੰ ਦੁੱਖ ਆਉਂਦਾ ਜਦੋਂ ਟਰੱਕ ਤੇ ਆਣ ਸਾਨ ਬਾਣ ਤੇ ਪੈਂਦੀ ਹੈ ਨਾ, ਮੈਂ ਇਹਨਾਂ ਦਾ ਦੁੱਖ ਨਹੀਂ ਦੇਖ ਸਕਦਾ, ਕਿਉਂਕਿ ਇਹ ਮੇਰੇ ਅੰਨਦਾਤਾ, ਮੈਨੂੰ ਰੋਟੀ ਪਾਉਣ ਵਾਲੇ ਆ, ਹਨਾ।
ਹਾਂ। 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 ਹਾਂ।
ਮੈਂ ਦੋ ਟਾਈਮ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੇਰੇ ਡਰਾਈਵਰ ਨੂੰ ਤੇ ਮੇਰੇ ਪਰਿਵਾਰ ਨੂੰ, ਭੈਣ ਜਿਹੜੀਆਂ ਸਾਡੀਆਂ, ਸਾਡੇ ਬੱਚੇ ਆ ਜਿਹੜੇ, ਇੰਨਾ ਕੁ ਸੁਖੀ ਰੱਖੀ।
ਹਾਂ।
ਮਾਸਟਰ ਜੀ ਤੁਹਾਨੂੰ ਹਕੀਕਤ ਗਰਾਊਂਡ ਲੈਵਲ ਤੇ ਤੁਹਾਨੂੰ ਨਿਊਜ਼ ਦਿਖਾ ਦਿੰਦਾ, ਲੈ ਚੱਲਦਾ ਘਰੋਂ ਘਰੀ।
ਅੱਛਾ ਜੀ।
ਡਰਾਈਵਰਾਂ ਦੇ ਕਈਆਂ ਦੇ ਜਵਾਕ ਵਿਚਾਰੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਕਈਆਂ ਦੇ ਸਰਕਾਰੀ ਜੋਗੇ ਵੀ ਨਹੀਂ ਹੈਗੇ ਯਾਰ।
ਅੱਛਾ, ਇੰਨੇ ਹਾਲਾਤ ਮਾੜੇ ਆ ਜੀ।
ਵੀ ਕਿਤਾਬਾਂ ਕਿੱਥੋਂ ਲਿਆਵਾਂਗੇ, ਫੀਸ ਮਾੜੀ ਮੋਟੀ ਜਿਹੜੀ ਉਹ ਵੀ ਨਹੀਂ ਭਰਨ ਜੋਗੇ, ਇੰਨਾ ਬੁਰਾ ਹਾਲ ਹੈ।
ਹਾਂ,
ਕਿਉਂਕਿ ਜੇ ਕਿੱਥੇ ਯਾਰ ਹਜ਼ਾਰ ਤਾਂ ਸਾਨੂੰ ਚਿੰਬੜਿਆ ਵਾ ਚੋਰ, ਲਾ ਪੁਲਿਸ ਵਾਲੇ, ਲਾ ਆਰ ਟੀ ਓ, ਲਾ ਡੀ ਟੀ ਓ, ਲਾ ਹੋਟਲ ਵਾਲੇ, ਲਾ ਭੈਣ ਨੇ ਟਾਇਰਾਂ ਵਾਲੇ, ਲਾ ਟਰਾਂਸਪੋਰਟ ਵਾਲੇ,
ਸਹੀ ਗੱਲ ਆ ਜੀ। ਸਾਰੇ ਆਏ ਪਿਆ। ਹਾਂ, ਕਿੰਨੇ ਬੰਦੇ ਖਾਂਦੇ ਆ ਪੈਸੇ ਜੀ।
ਤੇ ਉਹੀ ਤਾਂ ਹੈ। ਤੇ ਫੇਰ ਵੀ ਮੇਰਾ ਡਰਾਈਵਰ ਮਾੜਾ ਹੈ।
ਫਿਰ ਫਿਰ ਵੀ ਡਰਾਈਵਰ ਹੀ ਮਾੜਾ ਜੀ।
ਕਾਹਤੋਂ ਮਾੜਾ ਵੀ ਪੁੱਛਦਾ ਲਓ ਕਿਸੇ ਨੂੰ।
ਹੂੰ।
ਜਦੋਂ ਪਲੇਗ ਪਈ ਆ ਗੁਜਰਾਤ 'ਚ, ਸਾਡਾ ਕੇਲਾ ਭਰਿਆ ਵਾ ਬਾਬਾ, ਤੂੰ ਯਕੀਨ ਮੰਨ ਸਾਡੇ ਕੋਲੋਂ ਡਾਕਟਰ ਨਰਸਾਂ ਆਏ ਭੱਜਣ ਜਿਵੇਂ ਕੋਈ ਜਮਦੂਤ ਆ ਗਏ ਹੁੰਦੇ ਅਸੀਂ।
ਹੂੰ। ਹਾਂ।
ਜਦੋਂ ਉਹਨਾਂ ਨੇ ਦੇਖਿਆ ਗੁਜਰਾਤ ਨੰਬਰ ਗੱਡੀ ਆ ਗਈ ਹੈ ਨਾ, ਸਾਡੀ ਗੱਡੀ ਵੀ ਉੱਥੋਂ ਦੀ।
ਅੱਛਾ ਜੀ। ਹਾਂ।
ਮੈਂ ਕਿਹਾ, ਮੈਂ ਜਦੋਂ ਨੇੜੇ ਗਿਆ, ਮੈਂ ਕਿਹਾ ਹਾਂਜੀ, ਕੁੜੀ ਪਰਾਂ ਪਰਾਂ ਪਰਾਂ।
ਹੂੰ।
ਮੈਂ ਕਿਹਾ ਕਿਉਂ, ਸਾਡੇ ਪਾਂ ਪਈ ਹੈ?
ਹਾਂ।
ਨਾ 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 ਨਾ, ਪਰਾਂ ਪਰਾਂ ਪਰਾਂ, ਮੂੰਹ ਬੰਨੋ, ਤੁਸੀਂ ਗੁਜਰਾਤ ਤੋਂ ਆਏ ਆ।
ਹੂੰ।
ਮੈਂ ਕਿਹਾ ਤੇ ਫੇਰ ਕਿਉਂ ਗੁਜਰਾਤ ਤੋਂ ਆਏ, ਉੱਥੇ ਕੀ ਹੈ?
ਹਾਂ, ਉੱਥੇ ਕੀ?
ਉੱਥੇ ਅਗੇ ਪਲੇਗ ਆ। ਮੈਂ ਕਿਹਾ ਹੁਣ ਤੂੰ ਕੁੜੀ ਆ ਭਾਈ ਨੇ ਤੈਨੂੰ ਦੱਸ ਦਿੰਦਾ ਕਿਹੜੀ ਪਲੇਗ ਆ ਤੇ ਪਲੇਗ ਕਿਵੇਂ? ਮੈਂ ਕਿਹਾ ਉੱਥੇ ਸਾਨੂੰ ਤਾਂ ਪਤਾ ਨਹੀਂ।
ਹਾਂ।
ਜਾਂਚ ਜੂੰਚ ਕਰੀ ਐ, ਮੈਂ ਦੋ ਘੰਟੇ ਖਰਾਬ ਕਰਿਆ ਤੇ ਪੈਸੇ ਪੈ ਗਏ ਪੰਜ ਸੌ।
ਹੂੰ। ਅੱਛਾ।
ਕੀ ਫਾਇਦਾ
ਕੀ ਫਾਇਦਾ?
ਯਾਰ? ਇਸ ਕਰਕੇ ਯਾਰ ਸਾਡੇ ਵੱਲ ਧਿਆਨ ਦਿਓ ਬਈ, ਬਹੁਤ ਜ਼ਰੂਰੀ ਆ, ਬਹੁਤ ਲੋੜ ਹੈ ਸਾਡਾ ਸਾਥ ਦੇਣ ਦੀ।
ਬਿਲਕੁਲ ਜੀ। ਹਾਂ।
ਤੇ ਗੁਜਰਾਤ ਦੀ ਸਰਕਾਰ ਦਾ ਅਸੀਂ ਸਵਾਗਤ ਕਰਦੇ ਹਾਂ, ਠੀਕ ਹੈ।
ਹੂੰ।
ਤੇ ਦੇਖ ਲਓ ਤੁਸੀਂ ਚਾਲ, ਇਹ ਬੀਜੇਪੀ ਨੇ ਜਮਾਂ ਐਨ ਲੋਹੇ ਗਰਮ ਤੇ ਸੱਟ ਮਾਰੀ ਹੈ, ਮਿੰਟਾਂ 'ਚ ਸੈਣੀ ਬਣ ਗਿਆ।
ਹੂੰ। ਹੂੰ। ਹੂੰ।
ਪੰਜਾਬ ਦੀ ਗੱਡੀ ਜਾਂਦੀ ਸਾਰੀ ਪੰਜਾਬੀਆਂ ਨੂੰ ਹੀ ਫੜਦੇ ਸੀ ਉਹ।
ਹੂੰ।
ਸੌ ਸੌ ਗ੍ਰਾਮ ਡੋਡਿਆਂ ਦਾ ਵੀਹ ਵੀਹ ਹਜ਼ਾਰ ਰੁਪਇਆ ਦਿੱਤਾ ਵਾ ਬਈ।
ਲੈ।
ਹਾਂ, ਲੈਂਦੇ ਆ, ਕੁੱਟਦੇ ਆ ਉਹ।
ਹੈ।
ਤੇ ਹੁਣ ਉਹ ਕਹਿੰਦਾ ਵੀ ਗੁਜਰਾਤ ਇਹੋ ਜਿਹਾ ਨਹੀਂ ਤੁਹਾਡੀ ਗੱਡੀ ਨੂੰ ਹੱਥ ਦੇਊਗਾ, ਵੀ ਸਾਥ ਦੇਵਾਂਗੇ ਤੁਹਾਡਾ, ਵੀ ਆਉਣ ਵਾਲੇ ਸਮੇਂ 'ਚ ਉੱਥੇ ਵੋਟਾਂ ਬੀਜੇਪੀ ਨੂੰ ਪਾਉਣ, ਤੇ ਜਿਹੜੇ ਪਰਿਵਾਰਾਂ ਦੇ ਖਹਿੜੇ ਛੁਡਾਏ ਆ ਉਹ ਪਾਉਣਗੇ,
ਹੂੰ। ਹੂੰ। ਬੀਜੇਪੀ ਨੂੰ। ਹਾਂ, ਸਹੀ ਗੱਲ ਹੈ ਜੀ।
ਹਨਾ। ਇਹ ਸਾਰੀਆਂ ਬਾਈ ਗੱਲਾਂ ਗਿਣੀਆਂ ਮਿਥੀਆਂ ਪਹਿਲਾਂ ਹੁੰਦੀਆਂ,
ਬਿਲਕੁਲ ਜੀ। ਹੂੰ। ਹਾਂ।
ਪਰ ਸਾਨੂੰ ਜਾਗਣਾ ਪੈਣਾ।
ਹਾਂ।
ਜੇ ਅਸੀਂ ਨਾ ਨਾ ਜਾਗੇ ਤੇ ਬੇੜਾ ਜਿਹੜਾ ਹੱਥੋਂ ਨਿਕਲ ਜਾਣਾ ਹੈ।
ਹਾਂ। ਹਾਂ।
ਤੇ ਮੈਂ ਤਾਂ ਇਹੀ ਤੁਹਾਡੇ ਅੱਗੇ ਬੇਨਤੀ ਕਰਦਾ, ਮੈਂ ਬਹੁਤ ਨੀਂਦ 'ਚ ਹਾਂ, ਕਿਉਂਕਿ ਯਾਰ ਹੁਣ ਮੈਂ ਪਹਿਲਾਂ ਉੱਥੇ ਇੱਕ ਦਿਨ ਨਹੀਂ ਸੁੱਤਾ, ਫਿਰ ਮੈਂ ਬੱਸ 'ਚ ਨਹੀਂ ਸੁੱਤਾ ਬੇਆਰਾਮੀ 'ਚ, ਤੇ ਹੁਣ ਇੱਥੇ ਕੰਮ ਕਰਦੇ ਸੀਗੇ ਫੇਰ ਘਰੇ, ਹੈ ਨਾ।
ਹਾਂ। ਹਾਂ।
ਤੇ ਬਈ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਸਾਰੇ, ਜੇ ਕਿਸੇ ਭਰਾ ਨੇ ਗੱਲਬਾਤ ਵੀ ਕਰਨੀ ਹੈ ਤਾਂ ਆਪਾਂ ਕੱਲ੍ਹ ਨੂੰ ਕਰਾਂਗੇ ਯਾਰ ਫੋਨ 'ਤੇ, ਠੀਕ ਹੈ ਜੀ।
ਹੂੰ।
ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਉਹ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਤੁਹਾਡੇ ਕੋਲੋਂ।
ਹੂੰ।
ਤੇ ਕੱਲ੍ਹ ਨੂੰ ਵੀਡੀਓ ਫੁੱਲ ਵੱਡੀ ਪਾਵਾਂਗੇ ਆਪਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।